ਹਾਂਜੀ ਮਿੱਤਰੋ, ਕੀ ਹਾਲ ਨੇ? ਸਵਾਗਤ ਹੈ ਤੁਹਾਡਾ ਨਵੇਂ ਬਲੌਗ ਤੇ। ਅੱਜ ਬਣਾਉਂਦੇ ਆ ਬਲੌਗ, ਸ਼ਾਮ ਪੈ ਗਈ ਆ। ਤੁਹਾਨੂੰ ਝੋਨੇ ਦਿਖਾਉਣਾ ਸੀਗਾ ਤੁਹਾਨੂੰ। ਧੂੰਆਂ ਜਿਹਾ ਦੇਖੋ ਕਿੱਦਾਂ ਚੜ੍ਹਨ ਵੀ ਲੱਗ ਪਿਆ, ਅੱਗਾਂ ਲੱਗਣ ਲੱਗ ਪਈਆਂ। ਕਿੱਦਾਂ ਆਸੇ ਪਾਸੇ ਧੂੰਆਂ ਚੜ੍ਹਿਆ ਆ। ਹਰਿਆਣੇ 'ਚ ਵਾਢੀ ਚੱਲ ਪਈ, ਉੱਧਰ ਅੱਗਾਂ ਲੱਗਣ ਲੱਗ ਪਈਆਂ। ਆ ਕਰਕੇ ਧੂੰਆਂ ਜਿਹਾ ਚੜ੍ਹਨ ਲੱਗ ਪਿਆ। ਹੁਣ ਦਿਨ ਇੱਦਾਂ ਹੀ ਲੱਗਿਆ ਕਰਨੇ ਖਰਾਬ ਜਿਹੇ। ਤੇ ਆਪਣਾ ਹੋ ਜਾਣਾ ਹੋਰ ਦਸਾਂ ਕੁ ਦਿਨਾਂ ਤੇ ਝੋਨਾ, ਦਸਾਂ ਕੁ ਦਿਨਾਂ ਦੀ ਵੱਢਣ ਵਾਲਾ ਹੋ ਜਾਣਾ। ਇਹ ਇੱਕ ਸੌ ਦਸ ਆ, ਇਹ ਚਾਰ ਪੰਜ ਪੰਜ ਕੁ ਖੇਤ ਆ ਇਹ। ਤੇ ਉਹ ਜਿੱਥੇ ਜਿਹਦਾ ਪੱਕਾ ਪੱਕਾ ਇੱਧਰ ਚੱਲ ਜਾਂਦਾ ਇਹ। ਪੰਜ ਕੁ ਖੇਤ ਆ, ਪੰਜ ਖੇਤ ਹੋ ਜਾਣੇ ਆ। ਇੱਕੋ ਦਿਨ ਦਾ ਹੀ ਲੱਗਾ ਪੰਜ ਖੇਤ ਇਹ। ਤੇ ਇੱਕ ਸੌ ਇਕੱਤੀ ਜਮਾਂ ਹਜੇ ਹਰਾ ਪਿਆ, ਹਜੇ ਨਿਸਰਦਾ ਵਿੱਚ ਵਿੱਚ ਕਿਤੇ ਕਿਤੇ। ਇਹ ਕਰੂਗਾ ਲੇਟ ਪੂਰਾ। ਆਹ ਤਾਂ ਹੋ ਜਾਣਾ ਇੱਕ ਸੌ ਦਸ ਛੇਤੀ ਕੋਈ। ਤੇ ਵੱਢਾਂਗੇ ਟਰਾਲੀ ਨੂੰ, ਬੈੱਡ ਵੀ ਅੱਜ ਲਾਤਾ ਸੀ। ਤਾਂ ਕਰਕੇ ਇੱਕ ਆਪਦੀ ਹੋ ਜੂ, ਇੱਕ ਪਿੰਡੋਂ ਯਾਰ ਮਿੱਤਰ ਤੋਂ ਲੈ ਲਵਾਂਗੇ ਇਸ ਤੋਂ। ਤੇ ਦੇਖੋ ਬਲੌਗ ਅੱਗੇ। ਇੱਕ ਸੌ ਇਕੱਤੀ ਦਾ ਹਜੇ ਹਰਾ ਪਿਆ ਜਮਾਂ ਹੀ। ਆਹ ਥੋੜ੍ਹੇ ਕੁ ਦਿਨ ਪਹਿਲਾਂ ਦਾ ਲੱਗਾ ਖੇਤ, ਆਹ ਥੋੜ੍ਹਾ ਬਾਅਦ ਚ ਲੱਗਾ ਆ। ਇਹ ਵਾਹਵਾ ਲੇਟ ਕਰੂਗਾ ਇਹ। ਇਦੋਂ ਇਹਨੇ ਪੰਦਰਾਂ ਦਿਨਾਂ ਦਾ ਹੀ ਫਰਕ ਪਾ ਜਾਣਾ, ਪੰਦਰਾਂ ਵੀਹ ਦਿਨਾਂ ਦਾ ਆਹ ਇੱਕ ਸੌ ਦਸ ਨੌ ਤੋਂ। ਚਲੋ ਵੱਢ ਲਵਾਂਗੇ ਜਦੋਂ ਹੋ ਜੂ। ਪਹਿਲਾਂ ਇੱਕ ਸੌ ਦਸ ਹੀ ਹੋਣਾ ਇਹ ਆਪਣਾ ਲੱਗਾ ਪਹਿਲਾਂ ਹੀ ਆ, ਲੱਗਾ ਬਾਅਦ ਦਾ ਉਹਦਾ ਇਕੱਤੀ, ਫੇਰ ਵੀ ਇਹ ਬਾ ਟਾਈਮ ਲੈਂਦਾ ਜ਼ਿਆਦਾ। ਚਲੋ ਕੋਈ ਬਾਤ ਨਹੀਂ, ਵਢੇਂਗੇ। ਜਦੋਂ ਆਪਾਂ ਸੁੱਕ ਕੇ ਪਾਣੀ ਲਾਉਂਦੇ ਹਾਂ, ਦੋ ਦਿਨ ਹੋ ਗਿਆ ਪਾਣੀ ਲੱਗੇ ਨੂੰ, ਪਾਣੀ ਹੈ ਸੁੱਕਾ ਨਹੀਂ ਵਿੱਚੋਂ, ਫਿਰ ਤੇੜ ਮਿਟ ਜਾਂਦੀ ਹੈ ਤਾਂ ਪਾਣੀ ਚੀਰਦਾ ਨਹੀਂ ਛੇਤੀ। ਸੂਰਜ ਅੱਜ ਮਾੜਾ ਜਿਹਾ ਹੀ ਆ ਨਾ। ਵੱਟਾਂ 'ਤੇ ਘਾਹ ਬਹੁਤ ਹੁੰਦਾ, ਬਹੁਤ ਵਾਰੀ ਘੜੀਆਂ, ਦਵਾਈ ਵੀ ਮਾਰੀ, ਫੇਰ ਵੀ ਹੁਣ ਨਹੀਂ ਹਟਦਾ। ਹੁਣ ਉੱਤੇ ਸ਼ੋਰ ਹੋ ਗਿਆ, ਹੁਣ ਘੱਟ ਗਿਆ ਥੋੜ੍ਹਾ। ਬਾਕੀ ਦੇਖੋ ਆ ਵੀ ਆਪਣਾ ਇੱਕ ਸੌ ਇਕੱਤੀ ਆ ਤੇ ਆ ਨਾਲ ਹੀ ਇਹਦੇ ਇੱਕ ਸੌ ਦਸ ਇੱਕੋ ਦਿਨ ਦੇ ਲੱਗੇ ਆ ਇਹ ਦੋਨੇ ਨੰਬਰ। ਫਰਕ ਇਹਨਾਂ 'ਚ ਬਾਹਲਾ ਨਹੀਂ ਹੈਗਾ, ਉੱਧਰ ਥੋੜ੍ਹਾ ਇੱਕ ਸੌ ਦਸ ਜ਼ਿਆਦਾ ਹੋਇਆ ਆ, ਰੰਗ ਮੋੜਿਆ ਆ, ਤੇ ਇੱਕ ਸੌ ਇਕੱਤੀ ਨੇ ਘੱਟ ਆ। ਵਿੱਚ ਜਾੜੇ ਐਤਕੀ ਬੀਜ ਰਲਮਾ ਜਿਹਾ ਬਹੁਤ ਆ, ਬਹੁਤ ਜਾੜੇ ਆ ਵਿੱਚ, ਹੋਰ ਵੀ ਹੋਰ ਬੀਆਂ ਦੇ ਬਹੁਤ ਜਾੜੇ ਆ। ਇੱਕ ਸੌ ਇਕੱਤੀ ਦੀ ਵੀ ਓਡੀ ਕੀ ਮੁੰਜਰ ਆ। ਆਹ ਇੱਕ ਸੌ ਦਸ ਦੀ ਦੇਖੋ ਏਡੀ ਕੁ ਆ। ਇਹ ਇੱਕ ਸੌ ਇਕੱਤੀ ਦੀ ਲੰਬੀ ਆ ਥੋੜ੍ਹੀ।
ਇੱਕ ਸੌ ਇਕੱਤੀ ਦੀ ਥੋੜ੍ਹੀ ਬੜੀ ਆ ਮੁੰਜਰ ਤੇ ਬੰਨਿਆਂ ਤੇ ਤਿਲਕਣ ਬਹੁਤ ਹੋਈ ਹੈ, ਜਿਹਦਾ ਸ਼ੌਰ ਹੋਇਆ ਉੱਤੋਂ ਹਰਿਆਲੀ ਹੋਈ ਪਈ, ਜੰਮੀ ਪਈ ਥੱਲੇ। ਪੈਰ ਮਾੜਾ ਜਿਹਾ ਨਾਲ ਹੀ ਤਿਲਕਦਾ। ਤੇਲ ਪੈ ਗਈ ਟਾਈਮ ਨਾਲ ਹੀ। ਅਜੇ ਵੱਜੇ ਪੰਜ ਵੱਜੇ ਆ ਅਜੇ, ਸੂਰਜ ਵੀ ਗਿਆ ਵਾ ਥੱਲੇ। ਪੰਜ ਵੱਜੇ ਆ, ਦਿਨ ਬਹੁਤ ਛੋਟੇ ਹੋ ਗਏ। ਬਾ ਹੁਣ ਠੰਡ ਹੁੰਦੀ ਜਾਣੀ ਆ, ਆ ਗਿਆ ਟਾਈਮ ਠੰਡ ਦਾ ਵੀ। ਗਰਮੀ ਐਤਕੀ ਪਈ ਵੀ ਬਹੁਤ ਆ। ਤਾਂ ਆਹ ਦੇਖੋ, ਆ ਬੰਦੇ ਹੋਰ ਦਾ ਝੋਨਾ, ਇਹ ਵੀ ਆਪਣੇ ਨਾਲ ਦੇ ਲੱਗਾ, ਇਹ ਵੀ ਆਪਣੇ ਨਾਲ ਜੇ ਹੋ ਜਾਣਾ। ਮੈਂ ਗਿਆ ਆ ਬਸ ਲਾਗੇ। ਇਹ ਹੈਗੇ ਦੋਨੇ ਇੱਕ ਸੌ ਦਸ ਹੀ ਆ। ਇੱਧਰਲਾ ਵਾਲਾ ਆਪਣਾ ਵਾਲਾ ਤੇ ਆ ਉਹਨਾਂ ਦਾ। ਇਹ ਹੋ ਜਾਣਾ ਇਹ ਵੀ ਛੇਤੀ, ਇਹ ਵੀ ਹੈਗੇ ਪੰਜ ਛੇ ਖੇਤ, ਇਹ ਵੱਢਣਗੇ ਹੋਰ ਦਸਾਂ ਦਿਨਾਂ ਤੇ। ਬਿਮਾਰੀ ਬਮੂਰੀ ਤੋਂ ਤਾਂ ਐਤਕੀ ਬਚਾ ਰਿਹਾ, ਸਪਰੇਆਂ ਵੀ ਦੋ ਹੋ ਗਈਆਂ। ਸਾਫ ਸੁਥਰੇ ਆ ਝੋਨਾ, ਰੰਗ ਵਧੀਆ, ਦਾਣੇ। ਬਾਕੀ ਬਾਬੇ ਦੀ ਕਿਰਪਾ ਆ, ਸਾਰਿਆਂ ਤੇ ਬਣਾ ਕੇ ਰੱਖੇ ਰੱਬ। ਤੇ ਦੇਖੋ ਬਾਈ ਤਾਂ ਗਿਆ ਹੋਰ ਦਸਾਂ ਦਿਨਾਂ ਤੇ। ਕਈਆਂ ਏਰੀਆ 'ਚ ਤਾਂ ਬਹੁਤ ਵਾਢੀ ਚੱਲ ਪਈ ਆ, ਅੰਮ੍ਰਿਤਸਰ ਵੱਲ ਵੀ ਬਹੁਤ ਚੱਲ ਪਈ ਵਾਢੀ। ਕਈਆਂ ਏਰੀਆ ਚੱਲ ਪਈ ਆ, ਫਤਿਹਗੜ੍ਹ ਸਾਹਿਬ ਸਾਰੇ ਪਾਸੇ ਚੱਲ ਪਈ ਆ ਵਾਢੀ। ਆਪਣਾ ਏਰੀਆ ਸਾਡਾ ਇੱਧਰ ਜਲੰਧਰ ਏਰੀਆ ਲੇਟ ਹੋ ਜਾਂਦਾ ਥੋੜ੍ਹਾ। ਲੱਗੇ ਸਾਡੇ ਪੰਦਰਾਂ ਮਾਰਚ ਨੂੰ ਲਾ ਤਾ ਸੀਗਾ, ਮਾਰਚ ਕੇ ਅਪ੍ਰੈਲ ਕੇ ਜੂਨ। ਸਾਡਾ ਇੱਥੇ ਜਲੰਧਰ ਏਰੀਆ ਥੋੜ੍ਹਾ ਲੇਟ ਆ, ਬਾਕੀ ਤਾਂ ਵਾਹਵਾ ਕਈ ਏਰੀਏ 'ਚ ਤਾਂ ਕੰਮ ਨਿਬੜਦਾ ਆ। ਚਲੋ ਆਪਣਾ ਵੱਢਿਆ ਜਾਣਾ, ਸਾਰਿਆਂ ਦੇ ਨਾਲ ਹੀ ਆ। ਏਰੀਏ ਏਰੀਏ ਦਾ ਫਰਕ ਆ, ਕਈਆਂ ਨੂੰ ਤਰੀਕ ਪਹਿਲਾਂ ਮਿਲੀ ਆ, ਕਈਆਂ ਨੂੰ ਬਾਅਦ 'ਚ ਮਿਲੀ ਆ। ਆ ਕਰਕੇ ਬੰਨੇ ਸਾਰੇ ਵੱਢੇ ਆ, ਸਾਫ ਸੁਥਰੇ ਆ ਬੰਨੇ। ਐਤਕੀ ਘਾਹ ਬਹੁਤ ਹੁੰਦਾ ਸੀ, ਕਿੰਨੀ ਵਾਰੀ ਵੱਢੇ ਪਤਾ ਨਹੀਂ। ਦਵਾਈ ਵੀ ਦੋ ਤਿੰਨ ਵਾਰੀ ਤਾਂ ਦਵਾਈ ਹੋਈ ਪੈ ਗਈ। ਤੇ ਆਹ ਆਪਣਾ ਪਨੀਰੀ ਵਾਲਾ ਥਾਂ ਸੀ, ਇਹ ਸਭ ਤੋਂ ਐਂਡ ਤੇ ਬੀਜਿਆ, ਸਾਰਿਆਂ ਨੂੰ ਐਂਡ ਤੇ ਲਾਇਆ ਇਹ। ਇਹ ਹਜੇ ਜੇ ਵਿੱਚ ਵਿੱਚ ਨਿਸਰਦਾ ਆ ਦੇਖੋ। ਬਾਕੀ ਆਪਣੇ ਆ ਰੋਡ ਲੰਘਿਆ ਨਾਲ ਦੀ, ਇਹਨੇ ਵਾਹਵਾ ਖੱਤੇ ਲੈ ਲਏ ਵਿੱਚ, ਕਈ ਖੇਤ ਇਹਨੇ ਵਿੱਚ ਲੈ ਲਏ ਆ। ਬਹੁਤ ਬੜਾ ਰੋਡ ਆ ਇਹ, ਦੋ ਖੇਤਾਂ ਦਾ ਹੋਣਾ ਚੜਾਈ 'ਚ, ਦੋ ਤਿੰਨ ਖੇਤਾਂ ਦਾ। ਵਾਹਵਾ ਖੇਤ ਇਹਨੇ ਵਿੱਚ ਲੈ ਲਏ ਆ। ਬਾਕੀ ਚੱਲੀ ਜਾਂਦਾ ਇੱਦਾਂ ਮਿੱਤਰੋ ਕੰਮਕਾਰ। ਹੁਣ ਬਸ ਝੋਨੇ ਦੀ ਉਡੀਕ ਆ, ਉਹਦੇ ਸਾਰੇ ਸੁਕਾ ਸੁਕਾਈ ਪਾਣੀ ਲਾਉਂਦੇ ਆ ਹੁਣ।
ਫਲੈਟ ਜਿਹੀ ਝੱਟੇ ਆ ਜਾਂਦੀ ਹੁੰਦੀ ਐ ਇਸ ਟਾਈਮ, ਗਾਲਾ ਜਿਹਾ ਪੈਣ ਲੱਗ ਪੈਂਦਾ ਇਹਨਾਂ ਦਿਨਾਂ 'ਚ, ਸੁਕਾ ਸੁਕਾ ਹੀ ਲਾਵੇ। ਧੂੰਆਂ ਚੜ੍ਹ ਗਿਆ ਹੁਣ ਸਾਰੇ ਪਾਸੇ, ਦੇਖੋ ਕਿੱਦਾਂ। ਬਾਈ ਇਹਨੇ ਨਹੀਂ ਹੁਣ ਧੁੱਪ ਨਿਕਲਣ ਦਿਆ ਕਰਨੀ। ਅੱਜ ਵੀ ਦਿਨੇ ਧੁੱਪ ਬਹੁਤ ਥੋੜ੍ਹੀ ਸੀਗੀ ਤੇ ਧੂੰਆਂ ਜਿਹਾ ਚੜ੍ਹਦਾ ਰਿਹਾ। ਹੁਣ ਦੂਜੀ ਦੇਖਦੇ ਹਾਂ, ਜਾਂ ਤਾਂ ਰੌਣੀ ਇਹ ਰੱਖਦੇ ਹਾਂ ਕਣਕ ਦੀ, ਜਾਂ ਫਿਰ ਕਰਨੀ ਪਊ, ਦੇਖਦੇ ਹਾਂ ਬਾਕੀ। ਜੇ ਤਾਂ ਕਰਨੀ ਪਈ ਮਗਰ ਹੀ ਪਿੰਨੇ ਬਣਾਉਂਦੇ ਹੁੰਦੇ ਆਪਾਂ ਡੱਬੇ, ਜਿਹੜੀ ਮਸ਼ੀਨ ਡੱਬਿਆਂ ਵਾਲੀ, ਉਹ ਬਣਾ ਕੇ ਮਗਰ ਹੀ ਰੌਣੀ ਨੂੰ ਮੋੜ ਦੇਣਾ ਪਾਣੀ। ਕਣਕ ਟਾਈਮ ਨਾਲ ਬੀਜੀ ਵਧੀਆ ਰਹਿੰਦੀ ਆ, ਮੁੜ ਕੇ ਵਿੱਚ ਕਈ ਵੇਲੇ ਮੀਂਹ ਪੈਣ ਲੱਗ ਪੈਂਦੇ ਆ। ਇਸ ਕਰਕੇ ਪਹਿਲਾਂ ਹੀ ਪਾਣੀ ਆਪਾਂ ਦੂਜਾ ਰੌਣੀ ਨੂੰ ਮੋੜ ਕੇ ਕਰ ਦੇਣਾ ਕੰਮ ਸਟਾਰਟ ਕਣਕ ਦਾ ਵੀ। ਬਾਕੀ ਦੇਖੋ ਅੱਗੇ ਕੀ ਕਰਦੇ ਆ। ਅੱਜ ਖੇਤਾਂ ਦਾ ਹੀ ਗੇੜਾ ਲਾਉਣ ਆਇਆ ਸੀਗਾ। ਝਾੜਾ ਵਧੀਆ ਮਾਰਿਆ ਐਤਕੀ ਝੋਨੇ ਨੇ। ਬੱਤੀ ਐਤਕੀ ਵਧੀਆ ਆਉਂਦੀ ਰਹੀ ਆ ਬੱਤੀ, ਸਾਡੇ ਤਾਂ ਇੱਧਰ ਵਧੀਆ ਆਈ ਬੱਤੀ ਐਤਕੀ। ਕਿਸੇ ਕਿਸੇ ਦਿਨ ਤਾਂ ਵਾਹਵਾ ਵਾਹਵਾ ਚੱਲਦੀ ਰਹੀ ਆ, ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਚੱਲਦੀ ਰਹੀ ਆ। ਬੱਤੀ ਵੱਲੋਂ ਕੋਈ ਕਮੀ ਨਹੀਂ ਆਈ। ਮੀਂਹ ਵੀ ਬਾਅਦ 'ਚ ਪੈ ਗਿਆ ਦੋ ਤਿੰਨ, ਬਾਅਦ 'ਚ ਤਾਂ ਖੜ੍ਹੀਆਂ ਹੀ ਰਹੀਆਂ ਮੋਟਰਾਂ। ਐਂ ਵੀ ਜਨਰੇਟਰ ਨਹੀਂ ਬਾਹਲਾ ਚਲਾਉਣਾ ਪਿਆ, ਨਹੀਂ ਅੱਗੇ ਜਨਰੇਟਰ ਵਾਹਵਾ ਟਾਈਮ ਚੱਲ ਜਾਣਾ। ਐਤਕੀ ਜਨਰੇਟਰ ਦੀ ਲੋੜ ਹੀ ਨਹੀਂ ਪਈ ਏਡੀ। ਵਧੀਆ ਉੱਦਾਂ ਤਾਂ ਅੱਜ ਕੱਲ੍ਹ ਹੁਣ ਟਰੈਕਟਰ ਵੀ ਤੇਲ ਪੀਂਦੇ ਆ। ਤੇ ਮਿੱਤਰੋ, ਆਪਣੇ ਦੱਸਿਓ ਠੇਕਾ ਤੁਹਾਡੇ ਕੀ ਚੱਲਦਾ? ਸਾਡੇ ਇੱਥੇ ਚਾਲੀ ਹਜ਼ਾਰ ਚੱਲਦਾ, ਚਾਲੀ ਹਜ਼ਾਰ ਚੱਲਦਾ ਸਾਲ ਦਾ ਕਣਕ ਝੋਨੇ ਦਾ, ਚਾਲੀ ਹਜ਼ਾਰ ਚੱਲਦਾ। ਤੇ ਦੱਸਿਓ ਕਮੈਂਟਾਂ 'ਚ ਤੁਹਾਡੇ ਠੇਕਾ ਕਿੰਨਾ ਚੱਲਦਾ। ਤੇ ਚੈਨਲ ਨੂੰ ਮਿੱਤਰੋ ਸਬਸਕ੍ਰਾਈਬ ਕਰ ਲਿਓ, ਆਪਣਾ ਨਵਾਂ ਹੀ ਕੰਮ ਆ। ਹੌਲੀ ਹੌਲੀ ਹਜੇ ਬੋਲਣ 'ਚ ਵੀ ਥੋੜ੍ਹਾ ਹੁੰਦਾ, ਹੋ ਜੂ ਸੈੱਟ। ਗਾਂਹ ਆਪਾਂ ਝੋਨਾ ਝੋਨਾ ਦੂਜਾ ਵੱਢਣਾ ਆ, ਫਿਰ ਬਲੌਗ ਆਇਆ ਕਰਨਗੇ ਰੋਜ਼। ਹੁਣ ਕੰਮ ਕਾਰ ਕੋਈ ਹੈ ਨਹੀਂ, ਬਲੌਗ ਵੀ ਕਾਹਦਾ ਪਾਈਏ। ਚਲੋ ਮਿਲਦੇ ਹਾਂ ਅੱਗੇ, ਦੇਖਦੇ ਹਾਂ। ਉਹ ਦੀਦਾ ਅੱਡੇ ਪੱਕੇ ਪੱਕਿਆ ਥੋੜ੍ਹਾ ਰੰਗ ਮੋੜਿਆ ਅੱਡੇ ਦੀਦਾ ਝੋਨਾ। ਇਹ ਹਜੇ ਇਕੱਤੀ ਇੱਕ ਸੌ ਹਰਾ ਪਿਆ ਆ। ਚਲੋ ਇਹਦੀ ਵਾਰੀ ਆਊਗੀ। ਹੁਣ ਧੁੱਪਾਂ ਪੈਣੋਂ ਹਟ ਗਈਆਂ, ਹੁਣ ਟਾਈਮ ਲੈਣਾ ਜਰਾ ਝੋਨੇ ਨੇ। ਚਲੋ ਠੀਕ ਆ ਮਿੱਤਰੋ, ਫਿਰ ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਅੱਜ ਤਾਂ ਆਪਾਂ ਖੇਤਾਂ ਦਾ ਗੇੜਾ ਲਾਉਣਾ ਹੈ, ਮੈਂ ਕਿਹਾ ਚੱਲ ਦਿਖਾ ਦਈਏ। ਚਲੋ ਠੀਕ ਆ ਮਿੱਤਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਜਿਓ। ਮਿਲਦੇ ਹਾਂ ਆਪਾਂ ਹੋਰ ਨਵੀਂ ਵੀਡੀਓ 'ਚ ਕਿਸੇ।